ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਐਤਵਾਰ ਤੋਂ ਅਹ, ਜਿਹੜਾ ਲਾਡੋਵਾਲ ਟੋਲ ਪਲਾਜ਼ਾ ਤੇ ਮੋਰਚਾ ਚੱਲ ਰਿਹਾ ਹੈ, ਇਸ ਤੋਂ ਇੱਕ ਹਫ਼ਤਾ ਪਹਿਲਾਂ ਸਰਕਾਰ ਨੂੰ, ਟੋਲ ਪਲਾਜ਼ਾ ਨੂੰ ਇਹ ਵਾਰਨਿੰਗ ਦਿੱਤੀ ਗਈ ਸੀ ਕਿ ਇੱਕ ਹਫ਼ਤੇ ਦਾ ਟਾਈਮ ਹੈ ਤੇ ਇਹ ਸਾਡੀਆਂ ਜਿਹੜੀਆਂ ਮੰਗਾਂ ਨੇ, ਇਹ ਇਕੱਲੀ ਕਿਸਾਨੀ ਮੰਗਾਂ ਨਹੀਂ ਹੈਗੀਆਂ, ਇਹ ਆਮ ਜਨਤਾ ਦੀਆਂ ਮੰਗਾਂ ਨੇ। ਆਮ ਜਨਤਾ ਵੱਲੋਂ ਹੀ ਮੋਰਚਾ ਜਿਹੜਾ ਹੈ, ਉਹਨਾਂ ਦੇ ਹਿੱਤ ਵਿੱਚ ਲਗਾਇਆ ਗਿਆ ਕਿ ਜਿਹੜੇ ਰੇਟ ਨੇ, ਇਹ ਲੋਕਾਂ ਦੀ ਲੁੱਟ ਖਸੁੱਟ ਹੋ ਰਹੀ ਹੈ ਕਰੋੜਾਂ ਰੁਪਏ ਦੀ। ਇੱਕ ਕਰੋੜ ਪੱਚੀ ਲੱਖ ਰੁਪਏ ਜਿਹੜਾ ਰੋਜ਼ ਸਰਕਾਰ ਜਾਂ ਟੋਲ ਪਲਾਜ਼ਾ ਦੇ ਕਰਮਚਾਰੀ ਜਿਹੜੇ ਨੇ, ਇਹ ਲੋਕਾਂ ਦੀ ਜੇਬਾਂ ਵਿੱਚੋਂ ਕੱਢਦੇ ਨੇ, ਇਹਨੂੰ ਬੰਦ ਕੀਤਾ ਜਾਵੇ। ਜੋ ਜਾਇਜ਼ ਰੇਟ ਹੈ, ਵੈਸੇ ਤਾਂ ਇਹ ਟੋਲ ਪਲਾਜ਼ਾ ਦੋ ਸਾਲ ਪਹਿਲਾਂ ਆਪਣੀ ਮਿਆਦ ਖਤਮ ਕਰ ਚੁੱਕਾ ਹੈ, ਪਰ ਫਿਰ ਵੀ ਜੇ ਕੋਈ ਜਾਇਜ਼ ਰੇਟ ਹੈ ਤੇ ਉਹ ਲਗਾ ਲਏ ਜਾਣ, ਪਰ ਇਸ ਤਰ੍ਹਾਂ ਜਿਹੜੀਆਂ ਉਹ ਨਜਾਇਜ਼ ਲੋਕਾਂ ਦੀ ਲੁੱਟ ਖਸੁੱਟ ਨਾ ਕੀਤੀ ਜਾਵੇ। ਤੇ ਸਰਕਾਰ ਨੇ ਇਹਦਾ ਕੋਈ ਅਸਰ ਨਹੀਂ ਹੋਇਆ ਤੇ ਅਖੀਰ ਸਾਨੂੰ ਐਤਵਾਰ ਸਵੇਰ ਤੋਂ ਇਹ ਪ੍ਰਧਾਨ ਦਿਲਬਾਗ ਸਿੰਘ ਜੀ ਤੇ ਪ੍ਰਧਾਨ ਜੀ ਦੁਆਬਾ ਯੂਨੀਅਨ, ਇਹਨਾਂ ਦੀ ਅਗਵਾਈ ਦੇ ਵਿੱਚ ਇਹ ਮੋਰਚਾ ਆਰੰਭ ਕੀਤਾ ਗਿਆ, ਜਿਹੜਾ ਕਿ ਜਦ ਤੱਕ ਮੰਗਾਂ ਹ- ਮ- ਮੰਨੀਆਂ ਨਹੀਂ ਜਾਂਦੀਆਂ, ਤਦ ਤੱਕ ਇਹ ਮੋਰਚਾ ਚੱਲੇਗਾ। ਉਹ ਇੱਕ ਦਿਨ ਚ ਮੰਨ ਲੈਣ ਜਾਂ ਇੱਕ ਸਾਲ ਚ ਮੰਨ ਲੈਣ, ਇਹ ਇਹਨਾਂ ਦੀ ਮਰਜ਼ੀ ਹੈ। ਇਹ ਜਿਹੜਾ ਨੁਕਸਾਨ ਹੈ ਕਹਿੰਦੇ ਨੇ ਸਾਡਾ ਹੋ ਰਿਹਾ, ਨੁਕਸਾਨ ਨਹੀਂ ਹੋ ਰਿਹਾ, ਇਹ ਲੋਕਾਂ ਦਾ ਫਾਇਦਾ ਹੋ ਰਿਹਾ। ਲੋਕਾਂ ਦਾ ਜਿਹੜਾ ਕਰੋੜਾਂ ਰੁਪਏ ਜਾ ਰਿਹਾ ਸੀ, ਉਹਦਾ ਬਚਾਅ ਹੋ ਰਿਹਾ ਰੋਜ਼ ਦਾ।
ਸਰ, ਜਿਸ ਤਰ੍ਹਾਂ ਹੁਣ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ, ਕੋਈ ਸਿਆਸੀ ਪਾਰਟੀ ਤੁਹਾਡੇ ਨਾਲ ਸਾਥ ਦੇਣ ਲਈ ਆਈ ਹੈ ਇਸ ਟਾਈਮ?
ਨਹੀਂ, ਸਿਆਸੀ ਪਾਰਟੀਆਂ ਅੱਗੇ ਵੀ ਨਹੀਂ ਸਾਥ ਦਿੰਦੀਆਂ, ਉਹ ਤਾਂ ਆਪਣੀ ਜੇਬਾਂ ਭਰਦੀਆਂ। ਇਸੇ ਟੋਲ ਪਲਾਜ਼ਾ ਤੇ ਇਹ ਅੱਜ ਜਿਹੜਾ ਕੇਂਦਰੀ ਮੰਤਰੀ ਬਣਿਆ ਬਿੱਟੂ, ਉਹ ਇੱਕ ਦਿਨ ਦਾ ਧਰਨਾ ਲਾ ਕੇ ਆਪਣੀ ਸੇਵਾ ਪਾਣੀ ਲੈ ਕੇ ਚਲਾ ਗਿਆ। ਇਸੇ ਤੇ ਹੋਰ ਰਾਜਨੀਤਿਕ ਪਾਰਟੀਆਂ ਵੀ ਬੜੀਆਂ ਆਈਆਂ, ਉਹ ਸਿਰਫ ਆਪਣੀ ਜੇਬਾਂ ਭਰਦੇ, ਉਹਨਾਂ ਨੂੰ ਸੰਗਤ ਨਾਲ ਕੋਈ ਮਤਲਬ ਨਹੀਂ। ਗੱਲਾਂ ਕਰਨਗੇ ਇਲੈਕਸ਼ਨਾਂ ਦੇ ਦਿਨਾਂ ਚ ਆ ਕੇ ਸੰਗਤ ਦੀ ਸੇਵਾ ਦੀ, ਪਰ ਸੇਵਾਦਾਰ ਨਹੀਂ ਹੁੰਦੇ, ਉਹ ਆਪਣਾ ਹਿੱਸਾ ਲੈ ਜਾਂਦੇ ਨੇ। ਇੱਥੇ ਉਲਟ ਹੈ। ਇਹ ਸਾਨੂੰ ਸਾਡੇ ਨਾਲ ਕਾਰਡ ਆਲਰੇਡੀ ਚੱਲਦੇ ਸੀ ਕਿਸਾਨ ਯੂਨੀਅਨ ਦੇ, ਲੇਕਿਨ ਇਹ ਪਬਲਿਕ ਦਾ ਫੈਸਿਲਿਟੀ ਦੇਣ ਲਈ ਮੋਰਚਾ ਲਾਇਆ ਤਾਂ ਕਿ ਜਿਹੜੀ ਸੰਗਤਾਂ ਦੀ ਲੁੱਟ ਖਸੁੱਟ ਹੋ ਰਹੀ ਹੈ, ਉਹ ਨਾ ਹੋਵੇ।
ਜਿੱਦਾਂ ਸਰ ਤੁਹਾਨੂੰ ਬੈਠੇ ਨੂੰ ਚਾਰ ਦਿਨ ਹੋ ਗਏ, ਹੱਲੇ ਤੱਕ ਕੋਈ ਗੱਲਬਾਤ ਹੋਈ ਹੈ ਕਿਸੇ ਸਰਕਾਰ ਨਾਲ ਕੋਈ?
ਇਹਦੇ ਬਾਰੇ ਪ੍ਰਧਾਨ ਜੀ ਦੱਸਣਗੇ, ਪ੍ਰਧਾਨ ਜੀ।
ਹਾਂਜੀ ਸਰ। ਹਾਂਜੀ ਸਰ, ਧਰਨੇ ਤੇ ਬੈਠੇ ਚਾਰ ਦਿਨ ਹੋ ਗਏ, ਕੀ ਕੋਈ ਗੱਲਬਾਤ ਹੋਈ ਹੈ ਕੋਈ ਸਰਕਾਰ ਨਾਲ, ਜਿੱਦਾਂ ਕੋਈ ਧਰਨੇ ਨੂੰ ਲੈ ਕੇ?
ਜੀ ਬਿਲਕੁਲ ਜੀ, ਐਸਡੀਐਮ ਸਾਹਿਬ ਆਏ ਸੀਗੇ, ਉਹਨਾਂ ਨੂੰ ਅਸੀਂ ਮੰਗ ਪੱਤਰ ਸੌਂਪਿਆ ਵਾ ਔਰ ਏਡੀਸੀਪੀ ਸਾਹਿਬ ਆਏ ਸੀ ਨਾਲ ਔਰ ਅਸੀਂ ਮੰਗ ਪੱਤਰ ਦਿੱਤਾ। ਉਹ ਸਾਡੀਆਂ ਮੰਗਾਂ ਤੋਂ ਉਹਨਾਂ ਨੂੰ ਵੀ ਪਤਾ ਵੀ ਜਾਇਜ਼ ਆ ਮੰਗਾਂ ਔਰ ਉਹ ਕਹਿੰਦੇ ਸੀ ਅਸੀਂ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਉੱਪਰ ਭੇਜੀਏ ਔਰ ਇਹਦਾ ਮਸਲੇ ਦਾ ਹੱਲ ਕਰੀਏ।
ਸਰ, ਕੀ ਲੱਗਦਾ ਸਰ, ਕਿੰਨੇ ਕੁ ਟਾਈਮ ਤੱਕ ਇਹ ਸਰਕਾਰ ਮੰਗਾਂ ਮੰਨ ਲੇਗੀ?
ਸਾਨੂੰ ਤਾਂ ਇਹ ਹੈ ਜੀ ਵੀ ਇਹਨਾਂ ਵਾਸਤੇ ਤਾਂ ਕੁਝ ਵੀ ਹੈ ਨਹੀਂ, ਜੇ ਮੰਨਣਾ ਹੋਵੇ ਤਾਂ ਹੁਣ ਵੀ ਮੰਨ ਸਕਦੇ ਆ। ਇਹ ਤਾਂ ਹੁਣ ਦੇਖਣ ਦੀ ਗੱਲ ਆ ਵੀ ਇਹ ਲੋਕਾਂ ਬਾਰੇ ਕੀ ਸੋਚਦੇ ਆ ਔਰ ਸਰਕਾਰਾਂ ਕੀ ਸੋਚਦੀਆਂ, ਲੋਕਾਂ ਦਾ ਫਾਇਦਾ ਕਰਨ ਵਾ- ਬਾਰੇ ਸੋਚਦੀਆਂ ਜਾਂ ਆਪਣੀਆਂ ਜੇਬਾਂ ਭਰਨ ਬਾਰੇ ਸੋਚਦੀਆਂ।